KRT News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਜ਼ਿਲ੍ਹਾ ਗੁਰਦਾਸਪੁਰ ਦਾ ਬਹੁਤ ਸਾਰਾ ਇਲਾਕਾ ਹੜ੍ਹ ਪ੍ਰਭਾਵਿਤ ਹੋਇਆ। ਜੇ ਗੱਲ ਕਰ ਲਈਏ ਤਾਂ ਡੇਰਾ ਬਾਬਾ ਨਾਨਕ ਦੀ, ਤਾਂ ਕਈ ਪਿੰਡਾਂ ਨੂੰ ਜਿਹੜੀ ਇਸ ਆਫਤ ਦੀ ਮਾਰ ਝੱਲਣੀ ਪਈ। ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੀਆਂ NGO ਸੇਵਾਵਾਂ ਨਿਭਾ ਰਹੀਆਂ। ਉੱਥੇ ਜੇ ਗੱਲ ਕਰ ਲਈਏ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ, ਜਿੱਥੇ ਲੋਕ ਹੱਕਾਂ ਤੇ ਹਿੱਤਾਂ ਦੀ ਗੱਲ ਕਰਦੀ ਸੀ, ਅੱਜ ਮਨੁੱਖਤਾ ਦੀ ਸੇਵਾ ਕਰਦੇ ਨਜ਼ਰੀ ਆਏ ਨੇ। ਗੱਲ ਕਰ ਲਈਏ ਜੇ ਤਾਂ ਰਾਹਤ ਕੈਂਪ ਇਹਨਾਂ ਦੇ ਵੱਲੋਂ ਡੇਰਾ ਬਾਬਾ ਨਾਨਕ ਕੋਰੀਡੋਰ ਦੇ ਸਾਹਮਣੇ ਲਗਾਇਆ ਗਿਆ। ਉੱਥੇ ਹੀ ਵੱਖ-ਵੱਖ ਪਿੰਡਾਂ 'ਚ ਪਹੁੰਚ ਕੇ ਸੇਵਾਵਾਂ ਨਿਭਾਈਆਂ ਜਾ ਰਹੀਆਂ। ਮੈਡੀਕਲ ਸੇਵਾਵਾਂ ਹੋ ਗਈਆਂ, ਜ਼ਰੂਰਤਮੰਦ ਵਸਤਾਂ ਹੋ ਗਈਆਂ, ਰਾਹਤ ਸਮੱਗਰੀ ਹੋ ਗਈ, ਅਜਿਹੀਆਂ ਚੀਜ਼ਾਂ ਪਿੰਡਾਂ 'ਚ ਪਹੁੰਚ ਕੇ ਜੋ ਪਿੰਡ ਹੜ੍ਹ ਪ੍ਰਭਾਵਿਤ ਹੋਏ ਸਨ। ਸਾਡੇ ਨਾਲ ਜੌਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਤੋਂ ਜਿਹੜੇ ਪ੍ਰਧਾਨ ਨੇ, ਨਿਸ਼ਾਨ ਸਿੰਘ ਮੇਹੜੇ ਨੇ, ਉਹਨਾਂ ਨਾਲ ਗੱਲਬਾਤ ਜਿਹੜੀ ਕਰ ਲੈਂਦੇ ਆ। ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ KRT News Network.
ਬਹੁਤ ਬਹੁਤ ਧੰਨਵਾਦ ਜੀ।
ਦੇਖਿਆ ਗਿਆ ਜਿੱਥੇ ਲੋਕ ਹੱਕਾਂ ਤੇ ਹਿੱਤਾਂ ਦੀ ਗੱਲ ਹੁੰਦੀ ਸੀ, ਅੱਜ ਕੁਦਰਤੀ ਆਫਤ ਆਈ ਹੈ ਤਾਂ ਲੋਕਾਂ ਦੇ ਨਾਲ ਖੜ ਗਏ ਹੋ।
ਵੇਖੋ ਜੀ, ਇਹ ਮਨੁੱਖਤਾ ਦੇ ਵਾਸਤੇ ਜਿਹੜਾ ਫਰਜ਼ ਪੰਜਾਬ ਹਮੇਸ਼ਾ ਹੀ ਬਾਹਰ ਦਿਆਂ ਸੂਬਿਆਂ ਵਿੱਚ, ਬਾਹਰ ਦਿਆਂ ਦੇਸ਼ਾਂ ਤੱਕ ਜਿਹੜਾ ਵਾ ਨਿਭਾਉਂਦਾ ਆਇਆ ਵਾ, ਤੇ ਜਦੋਂ ਹੁਣ ਆਪਣੇ ਘਰ ਦੇ ਵਿੱਚ ਸਾਨੂੰ ਆਫਤ ਪਈ ਆ ਤੇ ਫਿਰ ਤਾਂ ਇਹ ਆਪਣੇ ਭਰਾਵਾਂ ਦੇ ਨਾਲ ਸਾਨੂੰ ਡਟ ਕੇ ਖੜਨਾ ਪੈਣਾ ਸੀਗਾ ਤੇ ਖੜੇ ਵੀ ਆ।
ਕੀ ਕੀ ਸੇਵਾਵਾਂ ਲੈ ਕੇ ਅੱਜ ਲੋਕਾਂ ਤੱਕ ਪਹੁੰਚਦੀਆਂ ਕਰ ਰਹੇ ਹੋ?
ਵੇਖੋ ਜੀ, ਜੋ ਲੋੜੀਂਦੀਆਂ ਅਵਸਥਾ ਜਿਹੜੀਆਂ ਵਾ, ਜਿਸ ਤਰ੍ਹਾਂ ਪਸ਼ੂਆਂ ਦੇ ਜਿਹੜੀਆਂ ਬਿਮਾਰੀਆਂ ਸੀਗੀਆਂ, ਮੂੰਹ ਖੁਰ ਦੀ ਇੱਥੇ ਪਤਾ ਲੱਗਾ ਸੀਗਾ, ਉਹਦੇ ਵਾਸਤੇ ਸਾਡੀ ਟੀਮ ਜਿਹੜੀ ਆ, ਵੈਟਰਨਰੀ ਡਾਕਟਰ ਜਿਹੜੇ ਉਹ ਵੀ ਪਹੁੰਚੇ ਆ। ਜਿਹੜੇ ਲੋਕਾਂ ਨੂੰ ਜਿਸ ਤਰ੍ਹਾਂ ਸਕਿਨ ਪ੍ਰੋਬਲਮ ਸੀਗੀ, ਜਿਸ ਤਰ੍ਹਾਂ ਹੋਰ ਵੀ ਕਈ ਰੋਗ ਜਿਹੜੇ ਆ ਉਹ ਸੀਗੇ, ਉਹਦੇ ਮੁਤਾਬਕ ਸਾਡੇ ਕੋਲ ਉਹ ਵੀ ਡਾਕਟਰਾਂ ਦੀ ਪੂਰੀ ਟੀਮ ਜਿਹੜੀ ਆ, ਬਕਾਇਦਾ ਲੇਡੀਜ਼ ਨੂੰ ਚੈੱਕ ਕਰਨ ਵਾਸਤੇ ਸਾਡੇ ਕੋਲ ਲੇਡੀਜ਼ ਡਾਕਟਰ ਜਿਹੜੇ ਆ ਉਹ ਵੀ ਇੱਥੇ ਪਹੁੰਚੇ ਆ।
ਦੇਖਿਆ ਗਿਆ ਰਾਹਤ ਕੈਂਪ ਲੱਗਿਆ ਹੋਇਆ ਡੇਰਾ ਬਾਬਾ ਨਾਨਕ ਕੋਰੀਡੋਰ ਦੇ ਸਾਹਮਣੇ, ਕਿੰਨੇ ਦਿਨਾਂ ਤੋਂ ਲੱਗਿਆ ਹੋਇਆ?
ਇਹ ਵੇਖੋ ਜੀ, ਜਿਸ ਦਿਨ ਦਾ ਪਾਣੀ ਜਿਹੜਾ ਹੜ੍ਹ ਦੀ ਮਾਰ ਸਾਨੂੰ ਇਹ ਪਈ ਆ, ਉਸੇ ਦਿਨ ਤੋਂ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇਹ ਪੱਕਾ ਅਕੀਦਾ ਕਰ ਲਿਆ ਸੀਗਾ ਕਿ ਆਪਾਂ ਆਪਣਿਆਂ ਦੇ ਨਾਲ ਖੜੇ ਹੋਣਾ ਵਾ, ਦੁੱਖ ਦੀ ਘੜੀ ਦੇ ਵਿੱਚ ਸਾਥ ਦੇਣਾ ਸਾਰਿਆਂ ਦਾ ਫਰਜ਼ ਬਣਦਾ। ਜਿੱਥੇ ਉੱਥੇ ਸਾਡਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਵੀ ਦੋਵਾਂ ਜਗ੍ਹਾ ਦੇ ਉੱਤੇ ਜਿਹੜਾ ਵਾ ਉਹ ਰਾਹਤ ਕੈਂਪ ਜਿਹੜਾ ਵਾ ਉਹ ਲਾਇਆ ਹੋਇਆ ਵਾ। ਜਿਸ ਤਰ੍ਹਾਂ ਦੀ ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਜਿੱਥੇ ਜਿੱਥੇ ਨਹੀਂ ਕੋਈ ਪਹੁੰਚਿਆ ਜਾਂਦਾ, ਉੱਥੇ ਉੱਥੇ ਤੱਕ ਰਾਹਤ ਸਮੱਗਰੀ ਜਿਹੜੀ ਉਸ ਦਿਨ ਦੀ ਆਪਾਂ ਪਹੁੰਚਾ ਰਹੇ ਹਾਂ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਆਗੂ ਜਸਵੀਰ ਸਿੰਘ ਗੁਰਾਇਆ ਵੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਗੁਰਾਇਆ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT।
ਬਹੁਤ ਧੰਨਵਾਦ ਹੈ ਜੀ ਤੁਹਾਡੇ ਚੈਨਲ ਦਾ।
ਹਾਂਜੀ।
ਦੇਖਿਆ ਗਿਆ ਹਰ ਪਿੰਡ ਤੱਕ ਪਹੁੰਚ ਕਰ ਰਹੇ ਹੋ, ਕਿਵੇਂ ਸੰਪਰਕ ਕੀਤਾ ਜਾ ਰਿਹਾ, ਕਿਹਨਾਂ ਪਿੰਡਾਂ ਦੇ ਵਿੱਚ ਜ਼ਰੂਰਤ ਆ ਉੱਥੇ ਪਹੁੰਚ ਰਹੇ ਹੋ?
ਵੇਖੋ ਜੀ, ਸਾਡੀ ਜਥੇਬੰਦੀ ਦਾ ਅਸੀਂ ਉੱਥੇ ਇੱਕ ਡਾਕਟਰ ਹਰਦੀਪ ਸਿੰਘ ਬੈਠਾ ਵਾ, ਉਹਨੂੰ ਇਹ ਸਾਰੀ ਜ਼ਿੰਮੇਵਾਰੀ ਸੌਂਪੀ ਗਈ ਆ ਸਾਡੇ ਸੂਬਾ ਆਗੂਆਂ ਵੱਲੋਂ। ਉਹ ਗਾੜੀ ਉਹਨਾਂ ਦੀ ਲਿਸਟਾਂ ਬਣਾ ਕੇ ਜਿੱਥੇ ਵੀ ਪਿੰਡਾਂ 'ਚ ਜਿੱਦਾਂ ਇਸ ਪਿੰਡ 'ਚ ਲੋੜ ਵਾ, ਉਹ ਸਾਰੀ ਲਿਸਟ ਉੱਥੇ ਤਿਆਰ ਕੀਤੀ ਜਾਂਦੀ ਆ। ਜੇ ਉਹ ਅਸੀਂ ਉਹ ਲਿਆਉਂਦੇ ਹਾਂ ਚਾਰਾ ਜਾਂ ਦੂਜਾ, ਉਹ ਸਾਰੀਆਂ ਲਿਸਟਾਂ ਦੇ ਮੁਤਾਬਕ ਜਿਨ੍ਹਾਂ ਨੂੰ ਜ਼ਰੂਰਤਮੰਦ ਬੰਦਿਆਂ ਨੂੰ ਲੋੜ, ਲੋਕਾਂ ਨੂੰ ਲੋੜ ਵਾ, ਉਹਨਾਂ ਤੱਕ ਪਹੁੰਚਾਇਆ ਜਾਂਦਾ।
ਦੇਖਿਆ ਗਿਆ ਕਿ ਦਵਾਈਆਂ ਜਿਹੜੀਆਂ ਅਹਿਮ ਹੁੰਦਾ, ਤੁਸੀਂ ਅੱਜ ਪਸ਼ੂਆਂ ਦੇ ਡਾਕਟਰ ਲੈ ਕੇ ਪਹੁੰਚੇ ਹੋ ਜਾਂ ਦੂਸਰੇ ਡਾਕਟਰ ਹੋ ਗਏ, ਉਹ ਲੋਕਾਂ ਦਾ ਜਿਹੜਾ ਚੈੱਕਅਪ ਕੀਤਾ ਜਾ ਰਿਹਾ, ਉੱਥੇ ਦਵਾਈਆਂ ਮੁਹੱਈਆ ਕਰਵਾਈਆਂ ਜਾ ਰਹੀਆਂ, ਕਿੰਨੇ ਕੁ ਲੋਕ ਲਾਭ ਜਿਹੜਾ ਲੈ ਰਹੇ ਆ ਇਹਨਾਂ ਚੀਜ਼ਾਂ ਦਾ?
ਵੇਖੋ ਜੀ, ਤੁਹਾਡੇ ਸਾਹਮਣੇ ਆ ਲੋਕ ਹੁਣ ਵੀ ਆ ਡਾਕਟਰ ਸਾਹਿਬ ਪ੍ਰਸ਼ਾਦਾ ਲੱਗੇ ਛਕਣ ਅਤੇ ਕਾਫੀ ਸੰਗਤਾਂ ਤੁਹਾਡੇ ਸਾਹਮਣੇ ਆ, ਕੈਮਰੇ ਤਾਂ ਤੁਸੀਂ ਵੇਖ ਸਕਦੇ, ਕਾਫੀ ਲੋਕ ਜਿਹੜੇ ਉਹ ਪਿੰਡ ਦੇ ਉਹ ਬਜ਼ੁਰਗ, ਬੀਬੀਆਂ, ਬੱਚੇ ਜਿਨ੍ਹਾਂ ਨੂੰ ਵੀ ਜ਼ਰੂਰਤ ਉਹ ਆ ਰਹੇ ਆ। ਕਿਉਂ ਜਦੋਂ ਪਾਣੀ ਆਉਂਦਾ ਉਸ ਤੋਂ ਬਾਅਦ ਬਿਮਾਰੀਆਂ ਦਾ ਵਧਣਾ ਸੰਭਾਵਨਾ ਹੁੰਦੀ ਆ, ਉਹਦੇ ਨੂੰ ਮੁੱਖ ਰੱਖਦਿਆਂ ਇਹ ਸਾਰੀ ਜਿਹੜੀ ਸੇਵਾ ਜਥੇਬੰਦੀ ਵੱਲੋਂ ਕੀਤੀ ਜਾ ਰਹੀ ਹੈ।
ਇਹ ਕਿਹੜਾ ਪਿੰਡ ਸੀ ਤੇ ਕਿੰਨਾ ਕੁ ਹੜ੍ਹ ਪ੍ਰਭਾਵਿਤ ਹੋਇਆ ਸੀ ਇਹ?
ਇਹ ਪਿੰਡ ਤੇ ਮੈਂ ਕਿਹਾ ਚੌੜਾ ਕਲਾਂ ਪਿੰਡ ਵਾ ਅਤੇ ਇੱਥੇ ਇਸ ਵੇਲੇ ਗੁਰਦੁਆਰਾ ਸਾਹਿਬ 'ਤੇ ਟੀਮ ਪਹੁੰਚੀ ਆ।
ਚੌੜਾ ਕਲਾਂ।
ਇਹ ਤੋਂ ਬਾਅਦ ਅਗਲੇ ਪਿੰਡਾਂ 'ਚ ਵੀ ਜਿੱਥੇ ਸਾਡੇ ਆਗੂਆਂ ਨੇ ਪਿੰਡ ਨੋਟ ਕੀਤੇ ਆ, ਉੱਥੇ ਸਾਰਾ ਸ਼ਾਮ ਤੱਕ ਇਹੋ ਚੱਲੂਗਾ।
ਠੀਕ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਆਗੂਆਂ ਨੇ ਦੱਸਿਆ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਸਾਡੀਆਂ ਟੀਮਾਂ ਜਿਹੜੀਆਂ ਸੇਵਾਵਾਂ ਨਿਭਾ ਰਹੀਆਂ, ਉੱਥੇ ਹੀ ਭੈਣਾਂ ਵੱਡੀ ਗਿਣਤੀ ਦੇ ਵਿੱਚ ਸੇਵਾ ਨਿਭਾਉਂਦੀਆਂ ਨਜ਼ਰ ਆ ਰਹੀਆਂ। ਗੱਲਬਾਤ ਕਰ ਲੈਂਦੇ ਹਾਂ, ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਕੀ ਹੈ ਭੈਣ ਜੀ ਤੁਹਾਡਾ?
ਮੇਰਾ ਨਾਮ, ਮੈਂ ਜ਼ਿਲ੍ਹਾ ਆਗੂ ਹਰਜੀਤ ਕੌਰ। ਸਾਨੂੰ ਜੋ ਵੀ ਬੀਬੀਆਂ ਦੀਆਂ ਲੋੜੀਂਦੀਆਂ ਜਿਹੜੇ ਸਮਾਨ ਆ ਉਹ ਅਸੀਂ ਲੈ ਕੇ ਪਹੁੰਚੇ ਆ। ਇਹ ਪਿੰਡ ਕਿਹੜਾ? ਚੌੜਾ ਕਲਾਂ ਇਹ ਪਿੰਡ ਆ। ਅੱਗੇ ਵੀ ਅਸੀਂ ਇੱਥੇ 1 ਘੰਟੇ ਵਾਸਤੇ ਸਾਡਾ ਕੈਂਪ ਲੱਗਾ ਹੋਇਆ ਸੀ। ਅਗਲੇ ਪਿੰਡਾਂ ਦੇ ਵਿੱਚ ਵੀ ਜਾ ਕੇ ਜਿਹੜੀਆਂ ਵੀ ਬੀਬੀਆਂ ਨੂੰ ਲੋੜ ਦਾ ਸਮਾਨ ਆ ਉਹ ਅਸੀਂ ਲੈ ਕੇ ਇੱਥੇ ਪਹੁੰਚੇ ਹੋਏ ਆ ਜੀ।
ਦੇਖਿਆ ਕੁਦਰਤੀ ਆਫਤ ਆਈ ਤੇ ਇਸ ਆਫਤ ਦੇ ਵਿੱਚ ਭੈਣਾਂ ਵੀ ਜਿਹੜੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀਆਂ ਉਹ ਮੁਸੀਬਤ ਦੀ ਘੜੀ ਦੇ ਵਿੱਚ ਖੜੇ ਆ। ਕਿਹਨਾਂ ਕਿਹਨਾਂ ਪਿੰਡਾਂ ਦੇ ਵਿੱਚ ਅੱਜ ਪਹੁੰਚ ਕਰ ਰਹੇ ਹੋ?
ਦੇਖੋ, ਜਿੰਨੇ ਵੀ ਹੜ੍ਹ ਪੀੜਤ ਪਿੰਡ ਵਾ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਪਹੁੰਚ ਕਰਾਂਗੇ।
ਜੀ, ਸੰਪਰਕ ਕਿਵੇਂ ਕੀਤਾ ਜਾ ਰਿਹਾ ਲੋਕਾਂ ਦੇ ਨਾਲ?
ਲੋਕਾਂ ਦੇ ਨਾਲ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ 'ਚ ਉਹ ਸਾਡੇ ਨਾਲ ਸੰਪਰਕ ਦੇ ਵਿੱਚ ਆਉਂਦੇ ਆ, ਅਸੀਂ ਅੱਗੇ ਜਿਹੜੀ ਪਿੰਡਾਂ ਦੇ ਵਿੱਚ ਆਪਣੀ ਖਬਰ ਜਿਹੜੀ ਪਹੁੰਚਾਉਂਦੇ ਆ, ਇੱਦਾਂ ਅਸੀਂ ਸੰਪਰਕ ਦੇ ਵਿੱਚ ਆਉਂਦੇ ਆ।
ਕੀ ਸੁਨੇਹਾ ਕੀ ਹੈ ਤੁਹਾਡਾ ਇਲਾਕੇ ਦੇ ਲੋਕਾਂ?
ਸੁਨੇਹਾ ਅਸੀਂ ਇਹੋ ਹੈ ਕਿ ਜਿਹੜੇ ਹੜ੍ਹ ਪੀੜਤ ਲੋਕ ਆ ਉਹਨਾਂ ਦੀ ਅਸੀਂ ਬਿਲਕੁਲ ਆਪਣੇ ਭੈਣਾਂ ਭਰਾਵਾਂ ਲੇਖਾ ਮਦਦ ਕਰੀਏ ਅਤੇ ਅਸੀਂ ਅੱਗੇ ਵੱਧ ਚੜ੍ਹ ਕੇ ਉਹਨਾਂ ਦੇ ਨਾਲ ਆਈਏ ਤਾਂ ਕਿ ਜਿਹੜਾ ਇਹ ਪੰਜਾਬ ਆ ਸਾਡਾ ਬਚ ਸਕੇ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਦੱਸਿਆ ਕਿ ਅੱਜ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਪਹੁੰਚ ਕੇ ਉਹਨਾਂ ਨੂੰ ਰਾਹਤ ਸਮੱਗਰੀ, ਜ਼ਰੂਰੀ ਵਸਤਾਂ ਅਤੇ ਮੈਡੀਕਲ ਸੇਵਾਵਾਂ ਜਿਹੜੀਆਂ ਪ੍ਰਦਾਨ ਕਰਵਾਈਆਂ ਜਾ ਰਹੀਆਂ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਜਿਹੜੀਆਂ ਕਿ ਅੱਜ ਇਹਨਾਂ ਪਿੰਡਾਂ ਦੇ ਵਿੱਚ ਗੁਰੂ ਘਰ ਦੇ ਵਿੱਚ ਦਵਾਈਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਉੱਥੇ ਵੱਖ-ਵੱਖ ਡਾਕਟਰ ਨੇ ਜਿਹੜੇ ਵੈਟਰਨਰੀ ਡਾਕਟਰ ਹੋ ਗਏ ਜਾਂ ਤਾਂ ਉਹ ਵੀ ਦਵਾਈਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਇੱਥੇ ਹਰੇਕ ਦਾ ਚੈੱਕਅਪ ਕਰਕੇ ਦਵਾਈਆਂ ਮੁਹੱਈਆ ਕਰਵਾਈਆਂ ਜਾ ਰਹੀਆਂ। ਤੁਹਾਨੂੰ ਦੱਸ ਦਈਏ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪਿੰਡਾਂ 'ਚ ਪਹੁੰਚ ਕੇ ਹਰ ਲੋਕਾਂ ਤੱਕ ਪਹੁੰਚ ਕੇ ਉਹਨਾਂ ਨੂੰ ਸੁਵਿਧਾਵਾਂ ਮੁਹੱਈਆ ਕਰਵਾ ਰਹੀਆਂ। ਹੁਣ ਤੱਕ ਦੇ ਲਈ ਇੰਨਾ ਹੀ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲ ਜੀ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Gurdaspur.